जो हमारी यूनिवर्सिटी का स्टूडेंट वेलफेयर है, वो यूनिवर्सिटी को नहीं हो रहा। Basic needs, 6 number hostel boys में पानी पिछले 4 दिन से नहीं पहुंच पा रहा है। किसी हॉस्टल्स में लिफ्ट ख़राब हो गई है। मेरी बहनों के हॉस्टल, हॉस्टल नंबर 5 से ਜਿਹੜੀ ਬੇਸਿਕ ਨੀਡਸ ਹੈ, ਪੰਜ ਕੁੜੀਆਂ ਪਿਛਲੇ ਦਿਨੀ ਲਿਫਟ ਵਿੱਚ ਬੰਦ ਹੋਈਆਂ ਨੇ। ਜਿਹੜੀਆਂ ਬੇਸਿਕ ਨੀਡਸ ਨੇ, ਪਿੱਛੇ ਇੱਕ ਗਰਾਸ ਕੱਟ, ਸਿਰਫ ਗਰਾਸ ਕੱਟ ਨਾ ਕਰਨ ਕਰਕੇ ULS department ਵਿੱਚ ਇੱਕ ਕੁੜੀ ਨੂੰ ਸੱਪ ਨੇ ਡੰਗਿਆ ਹੈ। ਸੋ ਇਹੋ ਜਿਹੇ ਜਿਹੜੇ ਬੇਸਿਕ ਕੰਮ ਨੇ, ਸਭ ਤੋਂ ਪਹਿਲਾਂ ਸਾਡਾ ਇਹ ਮੇਜਰ ਰਹਿਣਗੇ। ਇਹ ਤੋਂ ਇਲਾਵਾ ਜਿਵੇਂ ਮੈਸਾਂ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਆਇਆ ਵੀ ਮੈਸਾਂ ਵਿੱਚ ਏਸੀ ਦੀ ਬਹੁਤ ਜ਼ਿਆਦਾ ਕਮੀ ਹੈ ਤੇ ਹੋਸਟਲਸ ਦਾ ਜਿਹੜਾ ਸਾਡਾ ਕੰਮ ਰੁਕਿਆ ਹੋਇਆ, ਉਹ ਕੰਮ ਯੂਨੀਵਰਸਿਟੀ ਦੇ ਕਾਰਨ ਜਿਹੜਾ ਕੰਮ ਰੁਕੇ ਹੋਏ ਨੇ, ਜਦੋਂ ਅਸੀਂ ਕਾਉਂਸਲ ਵਿੱਚ ਆਵਾਂਗੇ, ਉਹ ਕੰਮ ਨੂੰ ਦੁਬਾਰਾ ਅਸੀਂ ਸ਼ੁਰੂ ਕਰਾਵਾਂਗੇ ਤੇ ਕਾਮਯਾਬ ਕਰਾਂਗੇ।
आउटसाइडर्स के और ईव टीजिंग के मामलों की भी शिकायतें कई बार यूनिवर्सिटी से आती हैं, उनको लेकर कोई?
ਦੇਖੋ ਜੀ, ਆਊਟਸਾਈਡਰਾਂ ਲਈ ਅਸੀਂ last year, last to last year ਜਦ ਅਸੀਂ ਕਾਉਂਸਲ ਵਿੱਚ ਸੀਗੇ, ਉਦੋਂ ਵੀ ਅਸੀਂ ਆਪਣੀ ਪਾਰਟੀ ਨੇ, CYSS ਨੇ ਰਿਕਰੂਟਮੈਂਟ ਕਰਾਈ ਸੀਗੀ। ਰਿਕਰੂਟਮੈਂਟ ਸਾਡੇ ਗਾਰਡਸ ਹੈ ਜਿਹੜੇ, ਉਹਨਾਂ ਦੀ ਰਿਕਰੂਟਮੈਂਟ ਹੋਈ ਸੀਗੀ। ਇਸ ਤੋਂ ਇਲਾਵਾ ਗਰਲਸ ਹੋਸਟਲ ਦੇ ਬਾਹਰ ਜ਼ਿਆਦਾ ਤੋਂ ਜ਼ਿਆਦਾ ਦਿੱਕਤਾਂ ਜਿਹੜੀਆਂ ਆਉਂਦੀਆਂ ਸੀਗੀਆਂ, ਉੱਥੇ ਰਿਕਰੂਟਮੈਂਟ ਲਈ ਅਸੀਂ 8 ਸਪੈਸ਼ਲੀ ਗਾਰਡਸ ਜਿਹੜੇ ਗਰਲਸ ਹੋਸਟਲ ਨੂੰ ਡੇ ਨਾਈਟ ਗਾਰਡ ਕਰਨਗੇ, ਉਹ ਅਸੀਂ ਕਰਵਾਏ ਸੀਗੇ। ਤਾਂ ਇਹ ਤੋਂ ਇਲਾਵਾ ਜਿਹੜੇ ਆਇਡੈਂਟੀ ਕਾਰਡ ਹੈ, ਉਹਦੇ ਲਈ ਅਸੀਂ ਸਪੈਸ਼ਲੀ ਮੰਗ ਕਰੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਆਇਡੈਂਟੀ ਕਾਰਡ ਜਿਹੜੇ ਸਾਡੇ ਗੇਟਾਂ ਤੇ ਚੈੱਕ ਹੋਣ, ਤਾਂ ਕਿ ਜਿਹੜੇ ਆਊਟਸਾਈਡਰਸ ਨੇ ਉਹ ਬੰਦ ਹੋਣ।